ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ। ਮੇਰਾ ਕਿਸੇ ਨਾ ਪੁੱਛਿਆ ਹਾਲ ਨਾਥ, ਮੈਨੂੰ ਲਾ ਚਰਨਾਂ ਦੇ ਨਾਲ ਨਾਥ। ਅੱਜ ਇਹ ਬੜਾ ਹੀ ਦਿਨ ਭਾਗਾਂ ਵਾਲਾ ਹੈ ਕਿ ਆਪਣੇ ਵੱਡੇ ਭਾਜੀ ਨੂੰ, ਸੁੱਖਾ ਰਾਮ ਸਰੋਆ ਜੀ, ਜੋ ਕਿ ਪੰਜਾਬ ਦੀ ਬੁਲੰਦ ਆਵਾਜ਼ ਦੇ ਮਾਲਿਕ ਨੇ, ਲੋਕੀ ਦੂਰੋਂ ਦੂਰੋਂ ਇਹਨਾਂ ਦੀਆਂ ਭੇਟਾਂ ਸੁਣਨ ਵਾਸਤੇ ਦੂਰ ਦੂਰ ਤੋਂ ਆਉਂਦੇ ਨੇ। ਅੱਜ ਮੈਂ ਵੀ ਆਸ਼ੀਰਵਾਦ ਲੈਣ ਆਇਆ ਆਪਣੇ ਗੁਰੂ ਜੀ ਦਾ ਔਰ ਸਾਨੂੰ ਬਹੁਤ ਕੁਝ ਇਹਨਾਂ ਤੋਂ ਸਿੱਖਣ ਨੂੰ ਮਿਲਦਾ ਹੈ। ਅੱਜ ਬੜਾ ਹੀ ਪਿਆਰ ਭਰੀਆਂ ਗੱਲਾਂ ਪਰਿਵਾਰ ਦੇ ਵਿੱਚ ਬੈਠ ਕੇ ਹੋਈਆਂ ਔਰ ਆਪਣੀ ਜ਼ਿੰਦਗੀ ਬਾਰੇ ਦੱਸਿਆ ਔਰ ਭਾਜੀ ਨੇ ਮੈਨੂੰ ਦੱਸਿਆ ਕਿ ਆਸ਼ੂ ਵੀ ਅਗਲੀ ਭੇਟ ਜਿਹੜੀ ਲਿਖਣੀ ਆ ਆਪਾਂ, ਉਹ ਤੇਰੀ ਜ਼ਿੰਦਗੀ ਤੇ ਬਣਾਵਾਂਗੇ। ਭਾਜੀ ਦੇ ਆਸ਼ੀਰਵਾਦ ਦੇ ਨਾਲ ਦੇਖੋ, ਵੱਡੇ ਭਾਜੀ ਨੇ ਸਾਡੇ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਹੁਣ ਦੋ ਸ਼ਬਦ ਤੁਹਾਨੂੰ ਪੰਜਾਬ ਦੀ ਬੁਲੰਦ ਆਵਾਜ਼ ਦੇ ਮਾਲਿਕ ਸੁੱਖਾ ਭਾਜੀ ਆਪਣੇ ਦੱਸਣਗੇ।
ਇਹ ਬਾਬਾ ਜੀ ਦੇ ਬਹੁਤ ਪਿਆਰੇ ਜਿਹੇ ਲਾਡਲੇ ਜਿਹੇ ਇਹ ਬਾਬਾ ਜੀ ਦੇ ਭਗਤ ਨੇ। ਇਹਨਾਂ ਨੂੰ ਇਹਨਾਂ ਦਾ ਨਾਮ ਦੱਸਣ ਦੀ ਲੋੜ ਨਹੀਂ, ਸਾਰੇ ਜਾਣਦੇ ਆ ਆਸ਼ੂ, ਔਰ ਬੱਚਾ ਬੱਚਾ ਇਹਨਾਂ ਦੇ ਨਾਮ ਤੋਂ ਵਾਕਫ ਹੈ, ਕਿਉਂਕਿ ਇਹ ਬਾਬਾ ਜੀ ਦੀ ਭੇਟਾਂ ਦਾ ਗੁਣਗਾਨ ਕਰਦੇ ਆ ਮੰਦਿਰ ਦੇ ਵਿੱਚ ਫ੍ਰੀ ਆਫ ਕਾਸਟ, ਔਰ ਜਿੰਨੀਆਂ ਵੀ ਭੇਟਾਂ ਗਾਉਂਦੇ ਆ ਔਰ ਉਸ ਤੋਂ ਬਾਅਦ ਜਿੰਨਾ ਵੀ ਜੋ ਵੀ ਚੜਾਵਾ ਬਾਬਾ ਜੀ ਦੇ ਗੁਣਗਾਨ ਕਰਨ ਤੋਂ ਬਾਅਦ ਇਹ ਇੱਦਾਂ ਗੱਲੇ ਪਾ ਦਿੰਦੇ ਆ। ਉਹਦੀ ਉਹਦੇ ਕਰਕੇ ਇਹਨਾਂ ਦੀ ਇੱਕ ਅਲੱਗ ਪਹਿਚਾਣ ਸਾਡੇ ਸ਼ਹਿਰ ਦੇ ਵਿੱਚ, ਔਰ ਬਹੁਤ ਵੱਡੀ ਗੱਲ ਹੈ ਕਿ ਹਰ ਬੰਦਾ, ਹਰ ਬੱਚਾ ਇਹਨਾਂ ਦੀ ਬਹੁਤ ਜ਼ਿਆਦਾ ਕਦਰ ਕਰਦਾ। ਇਸ ਕਰਕੇ ਇਹਨਾਂ ਨੇ ਆਪਣੀ ਕਹਾਣੀ ਮੈਨੂੰ ਸੁਣਾਈ, ਮੈਂ ਕਿੱਦਾਂ ਕਾਮਯਾਬ ਹੋਇਆ, ਬਾਬਾ ਜੀ ਨੇ ਕਿੱਦਾਂ ਸਾਡੀ ਬਾਂਹ ਫੜੀ। ਔਰ ਉਹ ਜਿਹੜਾ ਪਿਓ ਸਾਡਾ ਪਿੱਛੇ ਬੈਠਾ ਜੀ ਸਾਡੇ, ਇਹ ਤੋਂ ਵੱਡਾ ਦੁਨੀਆ ਵਿੱਚ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ। ਇਹ ਇਹਨਾਂ ਨੇ ਇਹ ਬਹੁਤ ਕਿਰਪਾ ਬਣਾਈ ਹੋਈ ਹੈ ਸਾਡੇ ਸਾਰਿਆਂ ਦੇ ਉੱਤੇ। ਹੁਣ ਮੈਂ ਕੀ ਦੱਸਾਂ, ਕੀ ਸੁਣਾਂ।
ਦੋ ਆਪਣੇ ਨਾ ਸ਼ਬਦ ਭੇਟ ਦੇ ਜ਼ਰੀਏ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ, ਕਿਉਂਕਿ ਲੋਕੀ ਬੜੇ ਹੀ ਤੁਹਾਡੀ ਆਵਾਜ਼ ਨੂੰ ਸੁਣਨ ਲਈ ਉਤਾਵਲੇ ਰਹਿੰਦੇ ਨੇ।
ਨਵੀਂ ਭੇਟ ਆਉਣ ਲੱਗੀ ਹੈ ਜੀ ਹੋਰ। ਇੱਕ ਤਾਂ ਨੰਗੇ ਨੰਗੇ ਪੈਰੀ, ਉਹ ਅਗਲੇ ਹਫਤੇ ਆਣੀ ਆ ਇਸ ਐਤਵਾਰ ਨੂੰ। ਇੱਕ ਉਹ ਤੋਂ ਬਾਅਦ ਇੱਕ ਹੋਰ ਆਉਣ ਲੱਗੀ ਆ। ਹੋ ਗੰਢਾਂ ਦਿੱਤੀਆਂ ਨੇ ਬਾਬਾ ਜੀ ਨੇ ਕੱਸ ਕੱਸ ਕੇ, ਸਾਡੇ ਨਾਲ ਨੇ ਪ੍ਰੀਤਾਂ ਪਾਈਆਂ ਹੱਸ ਹੱਸ ਕੇ। ਹੋ ਕੱਸੀ ਹੋਈ ਹੁਣ ਤਣੀ ਰਹਿਣ ਦੇ ਬਾਬਾ ਜੀ, ਗੱਲ ਬਣੀ ਆ ਤਾਂ ਬਣੀ ਰਹਿਣ ਦੇ।
ਕੀ ਬਾਤ ਹੈ।
ਤੇਰੇ ਲਈ ਅਰੋਟ, ਤੇਰੇ ਮੋਹਰਾਂ ਲਈ ਨੇ ਚੂਰੀਆਂ, ਸੁੱਖਾ ਰਾਹੋਂ ਵਾਲੇ ਨਾਲੋਂ ਪਾਵੀਂ ਨਾ ਤੂੰ ਦੂਰੀਆਂ। ਹੋ ਮੀਂਹ ਮਿਹਰਾਂ ਦਾ ਤੂੰ ਪਾਵੇਂ, ਸਾਰੇ ਜੱਗ ਨੂੰ ਰਜਾਵੇਂ, ਸਾਡੇ ਉੱਤੇ ਵੀ ਕੋਈ ਕਣੀ ਪੈਣ ਦੇ ਬਾਬਾ ਜੀ, ਗੱਲ ਬਣੀ ਆ ਤਾਂ ਬਣੀ ਰਹਿਣ ਦੇ।
ਕੀ ਬਾਤ ਹੈ।
ਦੇਖ ਲਿਆ ਮੈਂ ਸਾਰਾ ਹੀ ਜ਼ਮਾਨਾ ਘੁੰਮ ਘੁੰਮ ਕੇ, ਦੇਖੇ ਮੈਂ ਪਖੰਡੀਆਂ ਦੇ ਪੈਰ ਚੁੰਮ ਚੁੰਮ ਕੇ।
ਆਹਾ ਹਾ, ਕੀ ਬਾਤ ਹੈ ਜੀ।
ਉਹਨਾਂ ਕੋ ਤੇਰੇ ਜਿਹਾ ਹੋਰ, ਰੱਖੀ ਕੱਸ ਕੇ ਤੂੰ ਡੋਰ, ਉਹ ਜਿੰਦ ਰਿਣੀ ਆ ਤਾਂ ਰਿਣੀ ਰਹਿਣ ਦੇ ਬਾਬਾ ਜੀ, ਗੱਲ
ਬਣੀ ਆ ਤਾਂ ਬਣੀ ਰਹਿਣ ਦੇ ਬਾਬਾ ਜੀ, ਗੱਲ ਬਣੀ ਆ ਤਾਂ ਬਣੀ ਰਹਿਣ ਦੇ। ਬਹੁਤ ਵਧੀਆ ਭੇਟ ਨੇ ਭਾਜੀ ਦੀ, ਔਰ ਦੱਬ ਕੇ ਲਾਈਕ ਤੇ ਸ਼ੇਅਰ ਕਰਿਓ ਔਰ ਆਪਦਾ ਆਸ਼ੀਰਵਾਦ ਰੱਖਿਓ ਔਰ ਸ਼ੇਅਰ ਵੀ ਕਰਨੀ ਹੈ। ਔਰ ਅੱਜ ਬੜਾ ਹੀ ਮਨ ਨੂੰ ਖੁਸ਼ੀ ਮਿਲੀ ਹੈ, ਭਾਜੀ ਨੇ ਦੋ ਸ਼ਬਦ ਸਾਂਝੇ ਵੀ ਕੀਤੇ।
ਇਹ ਅੱਜ ਮੇਰੇ ਕੋਲ ਇਹ ਇਸ ਕਰਕੇ ਆਏ ਸੀ, ਮੈਨੂੰ ਨਹੀਂ ਸੀ ਪਤਾ ਵੀ ਇਹ ਬਾਬਾ ਜੀ ਦੀ ਇੰਨੀ ਕਿਰਪਾ ਹੈ, ਇੰਨੇ ਕਾਰੀਗਰ ਹੈ ਕੰਮ ਦੇ। ਔਰ ਫਿਲਟਰ ਜਿਹੜਾ ਸਾਡੇ ਘਰ ਦੇ ਵਿੱਚ ਪਾਣੀ ਦਾ ਫਿਲਟਰ, ਉਹਦੇ ਵਾਸਤੇ ਅੱਜ ਆਏ ਸੀ। ਮੈਂ ਤਾਂ ਵੈਸੇ ਫੋਨ ਕੀਤਾ ਤੇ ਬਹੁਤ ਕਾਰੀਗਰ ਨੇ। ਬਾਬਾ ਜੀ ਨੇ ਇਹਨਾਂ ਨੂੰ ਜ਼ੀਰੋ ਤੋਂ ਸ਼ੁਰੂ ਕਰਕੇ ਹੀਰੋ ਬਣਾ ਦਿੱਤਾ, ਹੀਰੋ, ਔਰ ਸਭ ਕੁਝ ਬਾਬਾ ਜੀ ਨੇ ਦਿੱਤਾ ਹੋਇਆ, ਬੜਾ ਬੇਅੰਤ ਪੌਣਾਹਾਰੀ। ਤੇ ਇਸ ਕਰਕੇ ਬਾਬਾ ਜੀ ਦਾ ਗੁਣਗਾਨ ਕਰਦੇ ਰਹੋ ਤੇ ਬਾਬਾ ਜੀ ਦੇ ਚਰਨਾਂ ਨਾਲ ਜੁੜੇ ਰਹੋ ਤੇ ਫਿਰ ਦੇਖਿਓ ਜ਼ਿੰਦਗੀ ਦੇ ਨਜ਼ਾਰੇ। ਜੈਕਾਰਾ ਪੌਣਾਹਾਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।